ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਸ਼ੇਰਗਾਹ ਸਾਹਿਬ। ਇਹ ਉਹ ਪਾਵਨ ਸਥਾਨ ਹੈ ਜਿੱਥੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸ਼ੇਰ ਦਾ ਸ਼ਿਕਾਰ ਕੀਤਾ ਸੀ। ਆਓ ਉਸ ਸਥਾਨ ਦੇ ਆਪਾਂ ਹੁਣ ਦਰਸ਼ਨ ਕਰਦੇ ਹਾਂ। ਇਹ ਦਰਬਾਰ ਹੈ ਗੁਰਦੁਆਰਾ ਸ਼ੇਰਗਾਹ ਸਾਹਿਬ। ਇੱਥੇ ਉਸ ਵਕਤ ਉਦੋਂ ਸਾਰਾ ਇਹ ਜੰਗਲ ਸੀ, ਝਾੜ ਸੀ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਪਾਉਂਟਾ ਸਾਹਿਬ ਦੀ ਪਾਵਨ ਧਰਤੀ ਤੇ ਸੁਭਾਏਮਾਨ। ਇੱਥੋਂ ਸੰਗਤਾਂ ਨੇ ਜਾ ਕੇ ਬੇਨਤੀ ਕੀਤੀ, ਮਹਾਰਾਜ ਜੀ ਇਸ ਤਰ੍ਹਾਂ ਸ਼ੇਰ ਹੈ ਤੇ ਬੜਾ ਉਹ ਨੁਕਸਾਨ ਕਰਦਾ ਹੈ ਤੇ ਆਪ ਜੀ ਕਿਰਪਾ ਕਰੋ। ਫਿਰ ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਆਏ ਸਨ। ਆ ਕੇ ਫਿਰ ਇੱਥੇ ਜਿਹੜਾ ਸ਼ੇਰ ਹੈ ਉਹਦਾ ਸ਼ਿਕਾਰ ਕੀਤਾ। ਹੁਣ ਉਹ ਜਿਹੜੀ ਜਗ੍ਹਾ ਹੈ ਉਹ ਹੇਠਾਂ ਇਹ ਭੋਰਾ ਸਾਹਿਬ ਹੈ ਜਿੱਥੇ ਸ਼ੇਰ ਦਾ ਸ਼ਿਕਾਰ ਕੀਤਾ। ਇਹ ਭੋਰਾ ਸਾਹਿਬ ਸਥਾਨ ਹੈ। ਇਹ ਉਹ ਪਾਵਨ ਸਥਾਨ ਹੈ ਜਿੱਥੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸ਼ੇਰ ਦਾ ਸ਼ਿਕਾਰ ਕੀਤਾ। ਤਾਂ ਇਸ ਗੁਰੂ ਘਰ ਦਾ ਜੋ ਨਾਮ ਹੈ ਸ਼ੇਰਗੜ੍ਹ ਸਾਹਿਬ ਹੈ ਔਰ ਇਹ ਪਾਉਂਟਾ ਸਾਹਿਬ ਤੋਂ ਥੋੜ੍ਹੀ ਹੀ ਅਗਾਂਹ ਹੈ, ਪਾਉਂਟਾ ਸਾਹਿਬ ਤੋਂ ਅਗਾਂਹ ਭੰਗਾਣੀ ਸਾਹਿਬ ਤੋਂ ਪਿਛਾਂਹ ਹੈ। ਸੋ ਹਿਮਾਚਲ ਦੇ ਵਿੱਚ ਪਾਉਂਟਾ ਸਾਹਿਬ ਦੇ ਨੇੜੇ ਹੀ ਇਹ ਜਿਹੜਾ ਪਾਵਨ ਸਥਾਨ ਹੈ ਜਿੱਥੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸ਼ੇਰ ਦਾ ਸ਼ਿਕਾਰ ਕੀਤਾ। ਇਹ ਉਹ ਦਰਖਤ ਹੈ, ਉਹ ਰੁੱਖ ਹੈ ਜਿੱਥੇ ਗੁਰੂ ਸਾਹਿਬ ਨੇ ਆ ਕੇ ਫਿਰ ਪਾਉਂਟਾ ਸਾਹਿਬ ਤੋਂ ਜਿੱਥੇ ਬੈਠੇ ਤੇ ਸ਼ੇਰ ਦੇ ਸ਼ਿਕਾਰ ਦੀ ਸਾਰੀ ਜਿਹੜੀ ਹੈ ਵਿਉਂਤਬੰਦੀ ਕੀਤੀ। ਸੋ ਇੱਧਰ ਸਥਾਨ ਹੈ, ਇਹ ਪਾਵਨ ਸਥਾਨ ਹੈ ਜਿੱਥੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸ਼ੇਰ ਦਾ ਸ਼ਿਕਾਰ ਕੀਤਾ। ਸੋ ਇਹ ਪਾਉਂਟਾ ਸਾਹਿਬ ਤੋਂ ਨੇੜੇ ਹੀ ਹੈ, ਨਾਲ ਹੀ ਹੈ। ਆਜੋ ਤੁਸੀਂ, ਮੈਂ ਬੇਨਤੀ ਕਰਾਂ ਭਾਈ ਉਪਕਾਰ ਸਿੰਘ ਜੀ, ਇਹਨਾਂ ਨੇ ਅੱਜ ਸਾਨੂੰ ਸਾਰੇ ਗੁਰੂ ਘਰਾਂ ਦੇ ਦਰਸ਼ਨ ਕਰਵਾਏ ਨੇ। ਇਹ ਵੀਰ ਜੀ ਬਿਲਾਸਪੁਰ ਤੋਂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਭਾਈ ਠਾਕੁਰ ਸਿੰਘ ਬਾਬਾ ਜੀ ਆਪਣੇ, ਗੁਰਲਾਲ ਸਿੰਘ, ਭਾਈ ਗਿਆਨੀ ਸਿੰਘ ਜੀ ਆਪਣੇ, ਇਹਨਾਂ ਨੇ ਇੱਛਾ ਜ਼ਾਹਿਰ ਕੀਤੀ ਵੀ ਇਹ ਪਾਉਂਟਾ ਸਾਹਿਬ ਦਰਸ਼ਨ ਕਰਕੇ ਆਈਏ ਗੁਰੂ ਸਿੰਘਾਂ ਦੇ ਆਪਣੇ ਗੁਰਦੁਆਰਾ ਸਾਹਿਬ ਦੇ। ਤੇ ਹੁਣ ਦਰਸ਼ਨ ਕਰਦੇ ਹੋਏ ਪਿੱਛੋਂ ਪਾਉਂਟਾ ਸਾਹਿਬ ਦਰਸ਼ਨ ਕਰਦੇ ਹੋਏ ਭੰਗਾਣੀ ਸਾਹਿਬ, ਤ੍ਰਿਗੜੀ ਸਾਹਿਬ, ਤੋਂ ਆਪਣਾ ਹੁਣ ਸ਼ੇਰਗਾਹ ਸਾਹਿਬ ਪਹੁੰਚੇ, ਗੁਰਦੁਆਰਾ ਸਾਹਿਬ। ਇੱਥੇ ਮਹਾਰਾਜ ਨੇ ਸ਼ਿਕਾਰ ਕੀਤਾ ਸੀ। ਜੈਰਥ ਹੁੰਦਾ ਸੀ ਆਪਣੇ ਮਹਾਂਭਾਰਤ ਦੇ ਟਾਈਮ ਦੇ, ਉਹਨੇ ਚੱਕਰਵਿਊਹ 'ਚ ਅਭਿਮਨਿਊ ਨੇ ਮਾਰਿਆ ਸੀ। ਉਸ ਟਾਈਮ ਉਹਦਾ ਪਾਪ ਦਾ ਭਾਗੀਦਾਰ ਬਣਿਆ ਸੀ ਉਹ। ਤੋਂ ਉਹ ਜੂਨਾਂ ਕੱਟਦੇ ਕੱਟਦੇ ਸ਼ੇਰ ਦੀ ਜੂਨ ਚ ਆਏ ਸੀ। ਹੁਣ ਬਾਬਾ ਜੀ ਨੇ ਸਾਰਾ ਇਤਿਹਾਸ ਵੈਸੇ ਦੱਸਤਾ ਹੈ ਗੁਰਲਾਲ ਸਿੰਘ ਜੀ ਨੇ। ਇਹ ਉਹੀ ਰੁੱਖ ਹੈ ਜੀ ਜਿੱਥੇ ਛੋਟੇ ਹੁੰਦੇ ਸੀ ਮੈਂ ਵੀ ਵੇਖਿਆ ਸੀ ਵੈਸੇ।
ਅੱਛਾ ਜੀ।
ਉਹਦੇ ਚ ਨਾ ਕੀ ਆਪਣਾ ਇੱਕ ਪੂਰਾ ਹੋਲ ਸੀ ਵਧੀਆ।
ਇਹ ਅੱਛਾ, ਇਹ ਬੂਟਾ ਜਿਵੇਂ ਹੁਣ ਤਾਂ ਛੱਤ ਤੇ ਹੈ।
ਹਾਂ, ਇਹ ਥੱਲੇ ਹੇਠ ਤੱਕ, ਹਾਂ, ਹੇਠ ਤੱਕ ਹੈ ਜੀ।
ਅੱਛਾ, ਪੋਰਸ਼ਨ ਦੇ ਵਿੱਚ ਆ
ਹਾਂ, ਪੋਰਸ਼ਨ ਵਿੱਚ ਕਰਤਾ। ਪਹਿਲੇ ਛੋਟੇ ਹੁੰਦੇ ਮੈਂ ਵੇਖਿਆ ਸੀ, ਪਹਿਲੇ ਓਪਨ ਹੁੰਦੀ ਸੀ, ਬਿਲਡਿੰਗ ਬਣੀ ਨਹੀਂ ਸੀ ਉਸ ਟਾਈਮ।
ਅੱਛਾ ਅੱਛਾ।
ਹਾਂ, ਬਹੁਤ ਪੁਰਾਣੀ ਗੱਲ ਹੈ ਜੀ। ਉਸ ਟਾਈਮ ਮੈਂ 10ਵੀਂ 11ਵੀਂ ਕਲਾਸ ਚ ਪੜ੍ਹਦਾ ਹੁੰਦਾ ਸੀ ਮੈਂ।
ਅੱਛਾ, ਵੀ ਇਹਨੂੰ ਫਿਰ ਨਹੀਂ, ਮਤਲਬ ਇਹਨਾਂ ਬਿਲਡਿੰਗ ਤਿਆਰ
ਹਾਂ। ਬਿਲਡਿੰਗ ਤਿਆਰ ਕਰਕੇ, ਹਾਂ ਜੀ, ਛੇੜਿਆ ਨਹੀਂ ਗਿਆ। ਹਾਂ, ਤੇ ਥੱਲੇ ਜੜ ਹੈ ਜੀ। ਤੋ ਇਹ ਚੜ੍ਹਦੀ ਕਲਾ ਮਹਾਰਾਜ ਦੀ ਕਿਰਪਾ ਜੋ ਮਹਾਰਾਜ ਨੇ ਇਹ ਬਣਾਇਆ ਬਾਣਾ ਔਰ ਇਹ ਦਰਸ਼ਨ ਕਰਨ ਵਾਸਤੇ ਆਪ ਸਿੰਘ ਸਾਰੇ ਤਿਆਰ ਬਰ ਤਿਆਰ ਹੈ। ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਭਾਈ ਉਪਕਾਰ ਸਿੰਘ ਜੀ ਬਿਲਾਸਪੁਰ ਤੋਂ। ਇਹ ਅੱਜ ਸਾਨੂੰ ਦਰਸ਼ਨ ਕਰਵਾ ਰਹੇ ਨੇ ਸਾਰੇ ਪਾਉਂਟਾ ਸਾਹਿਬ ਤੋਂ ਲੈ ਕੇ ਤੇ ਭੰਗਾਣੀ ਸਾਹਿਬ ਤੱਕ ਅਗਾਂਹ ਸਾਰੇ ਅਸੀਂ ਦਰਸ਼ਨ ਮੇਲੇ ਕਰਕੇ ਆਏ ਹਾਂ। ਸੋ ਇਹਨਾਂ ਦਾ ਵੀ ਧੰਨਵਾਦ ਬਹੁਤ ਬਹੁਤ। ਇਹ ਸਥਾਨ ਹੈ ਜੋ ਇਹ ਪਾਉਂਟਾ ਸਾਹਿਬ ਤੋਂ 5 ਕੁ ਕਿਲੋਮੀਟਰ ਅੱਗੇ ਹੈ। ਸੋ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕਿਰਪਾ ਸਭਨਾਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖਣ। ਔਰ ਜਦੋਂ ਵੀ ਆਪ ਜੀ ਇੱਧਰ ਆਓ ਤਾਂ ਇਹ ਪਾਵਨ ਸਥਾਨਾਂ ਦੇ ਜਿਹੜੇ ਦਰਸ਼ਨ ਨੇ ਉਹ ਆਪ ਜੀ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।